ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ। ਦੱਸ ਦਈਏ, ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਮੋਹਾਲੀ ਪੁਲਿਸ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ ਹੈ ਤੇ ਉਹਨਾਂ ਕੋਲੋਂ 50 ਗ੍ਰਾਮ ਹੀਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤੇ ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਅਤੇ ਮੋਹਾਲੀ ਦੇ ਐਸਪੀ ਸਿਟੀ ਹਰਬੀਰ ਸਿੰਘ ਅਟਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੋਹਿਤ ਅਗਰਵਾਲ ਡੀਐਸਪੀ ਸਿਟੀ 1 ਦੀ ਤਹਿਤ ਅਨੁਸਾਰ ਐਸਐਚਓ ਥਾਣਾ ਮਟੌਰ ਇੰਸਪੈਕਟਰ ਗੱਬਰ ਸਿੰਘ ਦੀ ਨਿਗਰਾਨੀ ਹੇਠ ਕੀਤੀ ਗਈ ਨਾਕਾਬੰਦੀ ਦੌਰਾਨ i20 ਕਾਰ ਦੇ ਵਿੱਚ ਜਦ ਤਿੰਨ ਦੋਸ਼ੀਆਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ 50 ਗ੍ਰਾਮ ਦੇ ਕਰੀਬ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤੇ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਦੱਸ ਦਈਏ, ਦੋਸ਼ੀਆਂ ਉੱਤੇ ਧਾਰਾ 21, 29 ਐਨਡੀਪੀਐਸ ਐਕਟ ਵਜੋਂ ਕੇਸ ਦਰਜ ਕੀਤਾ ਗਿਆ ਤੇ ਦੋਸ਼ੀਆਂ ਦੀ ਪਹਿਚਾਣ ਮਨਪ੍ਰੀਤ ਸਿੰਘ, ਵਿਕਾਸ ਕੁਮਾਰ ਅਤੇ ਲਵਜਿੰਦਰ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ 20 ਤੋਂ 25 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਤੇ ਇਹਨਾਂ ਦੇ ਵਿੱਚੋਂ ਵਿਕਾਸ ਕੁਮਾਰ ਉੱਤੇ ਪਹਿਲਾਂ ਵੀ ਜਿਹੜਾ ਮਾਮਲਾ ਖਰੜ ਥਾਣੇ ਵਿੱਚ ਦਰਜ ਹੈ। ਤੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮੋਹਿਤ ਅਗਰਵਾਲ ਡੀਐਸਪੀ ਸਿਟੀ 1 ਮੋਹਾਲੀ ਨੇ ਦੱਸਿਆ ਹੈ ਕਿ ਮੋਹਾਲੀ 'ਚ ਨਸ਼ਾ ਵੇਚਣ ਵਾਲੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜੋ ਵੀ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣ ਲਈ ਨਸ਼ਾ ਛੁਡਾਊ ਕੈਂਪ ਅਤੇ ਭਾਰਤੀ ਕਾਰਵਾਈ ਦੇ ਦੌਰਾਨ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਕੀਤਾ ਜਾਵੇਗਾ।
ਹਾਂਜੀ, ਇਹ ਜਿਹੜਾ ਹੈ ਜੀ ਸਾਡਾ ਕੱਲ ਰਾਤ ਦੀ ਗੱਲ ਹੈਗੀ ਹੈ 19 ਤਰੀਕ ਦੀ, ਤੇ ਉਦੋਂ ਰਾਤ ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਉਹਦੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਅਸੀਂ ਆਹ ਜਿਹੜਾ ਆਪਣਾ 70 ਸੈਕਟਰ ਦੇ ਜਿਹੜੇ ਨੀਅਰ ਠੇਕਾ ਜਿਹੜਾ ਹੈਗਾ, ਉੱਥੇ ਨਾਕਾਬੰਦੀ ਨੀਅਰ ਬਾਈ ਕਰਕੇ ਅਸੀਂ ਪੈਟਰੋਲ ਪੰਪ ਤੇ ਠੇਕੇ ਵਾਲੀ ਜਿਹੜੀ ਰੋਡ ਜਾ ਰਹੀ ਹੈ, ਉਹਦੇ ਕੋਲੇ ਸਾਨੂੰ ਅਸੀਂ ਸੀਗਾ ਇਨਫੋਰਮੇਸ਼ਨ ਕਿ ਇੱਕ i20 ਕਾਰ ਦੇ ਵਿੱਚ ਤਿੰਨ ਦੋਸ਼ੀ ਨੇ ਜੋ ਸ਼ਾਇਦ ਨਸ਼ੇ ਦੀ ਤਸਕਰੀ ਕਰ ਰਹੇ ਨੇ। ਤਾਂ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਦੇ ਤੇ FIR lodge ਕਰਦੇ ਹੋਏ ਉਹਨਾਂ ਨੂੰ ਜਿਹੜਾ ਹੈਗਾ ਮੌਕੇ ਦੇ ਉੱਤੇ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਪੋਜੈਸ਼ਨ ਦੇ ਵਿੱਚੋਂ ਸਾਨੂੰ 50 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਤੇ ਇਹਨਾਂ ਦੇ ਨਾਮ ਹੈਗੇ ਨੇ, ਮਨਪ੍ਰੀਤ ਹੈ, ਮਨਪ੍ਰੀਤ ਜੋ ਕਿ ਆਪਣਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਐਂਡ ਇੱਕ ਵਿਕਾਸ ਹੈ ਜੋ ਅਬੋਹਰ ਦਾ ਰਹਿਣ ਵਾਲਾ ਹੈ, ਤੇ ਇੱਕ ਤੀਸਰਾ ਦੋਸ਼ੀ ਜੋ ਲਵਜਿੰਦਰ ਹੈਗਾ, ਇਹ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹ ਤਿੰਨੋਂ i20 ਗੱਡੀ ਦੇ ਵਿੱਚ ਜਿਹੜੇ ਹੈਗੇ ਨੇ 50 ਗ੍ਰਾਮ ਹੀਰੋਇਨ ਦੇ ਨਾਲ ਉਹਨੂੰ ਸਪਲਾਈ ਕਰਨ ਦੇ ਉਹਦੇ ਵਿੱਚ ਇਹ ਟਰੈਵਲ ਕਰ ਰਹੇ ਸੀਗੇ। ਇਹਨਾਂ ਨੂੰ ਅਸੀਂ ਫੜ ਕੇ ਜਿਹੜਾ ਹੈਗਾ ਇਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ, ਜਿਹਦੇ ਵਿੱਚੋਂ ਹਜੇ ਤੱਕ ਦੋਸ਼ੀ ਜਿਹੜਾ ਵਿਕਾਸ ਹੈ, ਇਹਦੇ ਉੱਤੇ ਇੱਕ ਪਹਿਲਾਂ 137 ਨੰਬਰ 2022 ਦੀ FIR ਸਦਰ ਖਰੜ ਦੇ ਵਿੱਚ ਹੋਈ ਵੀ। ਤੋ ਇਹ ਰਹਿੰਦੇ ਜਿਹੜੇ ਸਾਰੇ ਹੈਗੇ ਨੇ ਜੀ, ਇੱਕ ਤਾਂ ਦੱਸਿਆ ਤੁਹਾਨੂੰ, ਇੱਕ ਫਿਰੋਜ਼ਪੁਰ ਦਾ, ਇੱਕ ਅਬੋਹਰ ਦਾ, ਇੱਕ ਗੰਗਾ ਨਗਰ ਦਾ ਹੈ। ਉਰੇ ਲੋਕਲ ਪੁਆਇੰਟ ਤੋਂ ਵੀ ਜਿਹੜਾ ਅਸੀਂ ਇਹਨਾਂ ਦੇ ਉਰੇ ਰੀਸੈਂਟਲੀ ਕੋਈ ਪੀਜੀ ਵਗੈਰਾ ਜਾਂ ਕੋਈ ਫਲੈਟ ਵਗੈਰਾ ਲੈ ਕੇ ਜੋ ਰਹਿ ਰਹੇ ਨੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਸਾਨੂੰ ਹਜੇ ਤੱਕ ਪਤਾ ਲੱਗਿਆ ਹੈ, ਇੱਕ ਜਿਹੜਾ ਦੋਸ਼ੀ ਹੈ, ਇੱਕ ਬਲੌਂਗੀ ਦੇ ਏਰੀਆ ਦੇ ਵਿੱਚ ਰਹਿ ਰਿਹਾ ਹੈ, ਇੱਕ ਸੋਹਾਣੇ ਦੇ ਕੋਲੇ ਰਹਿ ਰਿਹਾ ਹੈ, ਦੂਜਾ ਵੀ ਬਲੌਂਗੀ ਦੇ, ਦੋ ਬਲੌਂਗੀ ਦੇ ਏਰੀਆ ਦੇ ਵਿੱਚ ਨੇ ਤੇ ਇੱਕ ਸੋਹਾਣੇ ਦੇ ਏਰੀਆ ਦੇ ਵਿੱਚ ਜੋ ਇਹ ਰਹਿ ਰਹੇ ਸੀਗੇ।
ਸਰ, ਡਰੱਗਸ ਕਿੱਥੋਂ ਲੈ ਕੇ ਆਉਂਦੇ?
ਉਹ ਹੁਣ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਹਨਾਂ ਨੂੰ ਫੜਿਆ ਸਾਰਾ, ਉਹ ਦੇਖ ਰਹੇ ਹਾਂ।
ਪ੍ਰੋਫਾਈਲ ਕਿਆ ਹੈ?
ਨਹੀਂ ਦੇਖੋ, ਪੜ੍ਹਿਆ ਲਿਖਿਆ ਉਹ ਸਾਰਾ ਕੁਝ ਚੱਲ ਰਿਹਾ ਜੀ। ਹਜੇ ਇਹਨਾਂ ਦੀ ਜਿਹੜੇ ਅਰਲੀ ਏਜ ਦੇ ਵਿੱਚ ਨੇ ਜੀ, ਸਾਰੇ 25 ਸਾਲ ਤੋਂ ਘੱਟ ਉਮਰ ਹੈ ਜੀ ਇਹਨਾਂ ਦੀ। ਉਹ ਸਾਰਾ ਹਜੇ ਵੈਰੀਫਾਈ ਕਰ ਰਹੇ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਪਹਿਲਾਂ ਵੀ ਜਿੱਦਾਂ ਤੁਸੀਂ ਕਿਹਾ ਕਿ ਮਾਮਲੇ ਦਰਜ ਹੈ, ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀਗੇ ਕਿ ਕਿੰਨੇ ਦਿਨਾਂ ਤੋਂ ਇਸ ਏਰੀਆ ਦੇ ਵਿੱਚ ਐਕਟਿਵ ਸੀ?
ਦੇਖੋ, ਆ ਜਿਸ ਤਰ੍ਹਾਂ ਹੁਣ 137 ਨੰਬਰ FIR, ਜਿਹੜੀ 137 ਨੰਬਰ FIR ਮੈਂ ਤੁਹਾਨੂੰ ਦੱਸ ਰਿਹਾ 2022 ਦੀ, ਇਹ FIR 2022 ਦੀ ਹੈ ਜੋ ਥਾਣਾ ਸਦਰ ਖਰੜ ਦੇ ਵਿੱਚ ਹੈਗੀ ਹੈ ਜੀ। ਤੋ ਇਹ ਉਦੋਂ ਪਹਿਲਾਂ ਵੀ ਮੁਕੱਦਮਾ ਦਰਜ ਹੋਇਆ ਹੈ, ਉਹਦੇ ਵਿੱਚ ਦੀ ਇਹ ਜੇਲ੍ਹ ਵੀ ਕੱਟ ਕੇ ਆਇਆ ਹੋਊਗਾ ਬੰਦਾ, ਉਹਦੇ 'ਚ ਲੱਗਿਆ ਵੀ ਹੋਊਗਾ, ਉਸ ਤੋਂ ਬਾਅਦ ਆਇਆ ਹੈ, ਹੁਣ ਦੁਬਾਰਾ ਫੇਰ ਐਕਟਿਵ ਸੀਗਾ। ਤੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਉਸ ਅਕੋਰਡਿੰਗਲੀ ਕਾਰਵਾਈ ਕੀਤੀ ਗਈ ਇਹਨਾਂ ਦੇ ਖਿਲਾਫ।
ਸਰ, ਇਹਨਾਂ ਨੂੰ ਮੈਂ ਇੱਕ ਪ੍ਰਾਪਰਟੀ ਵਗੈਰਾ ਵੀ ਅਟੈਚ ਕਰਨਾ ਕਿਸੇ ਦਾ ਕੰਮ ਕੀਤਾ ਜਾਏਗਾ?
ਦੇਖੋ ਜੀ, ਉਹਦੇ ਵਿੱਚ ਹੈਗਾ ਕਿ ਉਹ ਇੱਕ ਪ੍ਰੋਸੈਸ ਹੈਗਾ, ਉਹ ਅਸੀਂ ਹਰੇਕ ਕੇਸ ਦੇ ਵਿੱਚ ਹੀ ਫੋਲੋ ਕਰਨਾ ਹੈ, ਜਿਹਦੇ ਵਿੱਚ ਵੀ ਜਿਹੜਾ ਐਲੀਜੀਬਲ ਕੇਸ ਹੁੰਦਾ ਹੈ, ਕਮਰਸ਼ੀਅਲ ਰਿਕਵਰੀ ਰਿਕੁਆਇਰਡ ਹੈ, ਤੇ ਇਹ ਸਾਡੀ ਜਿਹੜੀ ਕਮਰਸ਼ੀਅਲ ਰਿਕਵਰੀ ਨਹੀਂ ਹੈ, ਬਟ ਅਸੀਂ ਇਹਦੇ ਵਿੱਚ ਇਹਦਾ ਸਾਰਾ ਐਕਸਪਲੋਰ ਕਰਾਂਗੇ। ਕੋਈ ਪਹਿਲਾਂ ਇਹਨਾਂ ਤੇ ਕਮਰਸ਼ੀਅਲ ਦਾ ਕੇਸ ਦਰਜ ਹੋਵੇ ਜਾਂ ਫਿਰ ਇਹਨਾਂ ਨੇ ਕੋਈ ਪ੍ਰਾਪਰਟੀ ਬਣਾਈ ਹੋਈ ਹੈ ਡਰੱਗ ਤੋਂ, ਤਾਂ ਉਹ ਸਾਰਾ ਅਸੀਂ ਇਹਦੇ ਵਿੱਚ ਵੈਰੀਫਾਈ ਕਰਾਂਗੇ। ਸਾਨੂੰ ਇਸ ਸੰਬੰਧੀ ਜਿਹੜੀਆਂ ਹੈਗੀਆਂ ਨੇ ਟਾਈਮ ਟੂ ਟਾਈਮ SSP ਸਾਹਿਬ ਦੀਆਂ, DGP ਸਾਹਿਬ ਦੀਆਂ ਹਦਾਇਤਾਂ ਹੁੰਦੀਆਂ ਨੇ ਇਸ ਸੰਬੰਧੀ ਕਾਰਵਾਈ ਕਰਨ ਦੀਆਂ, ਬਟ ਇਸ ਟਾਈਮ ਜਿਸ ਤਰ੍ਹਾਂ CM ਸਾਹਿਬ ਵੀ ਬੜਾ ਪ੍ਰੋਐਕਟਿਵਲੀ ਇਸ ਚੀਜ਼ ਨੂੰ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਟੇਕ ਅਪ ਕੀਤਾ ਹੈ, ਤੇ ਟੇਕ ਅਪ ਕਰਦੇ ਹੋਏ ਉਹਨਾਂ ਵੱਲੋਂ ਵੀ ਆ ਰੀਸੈਂਟਲੀ ਤੁਸੀਂ ਪ੍ਰੈਸ ਕਾਨਫਰੰਸ ਵੀ ਦੇਖੀ ਹੋਣੀ ਹੈ, ਜਿਹਦੇ ਵਿੱਚ ਉਹਨਾਂ ਨੇ ਵੀ ਜ਼ਿਕਰ ਕੀਤਾ ਸੀਗਾ ਵੀ ਅਸੀਂ ਹਰ ਕੇਸ ਦੇ ਵਿੱਚ ਬੜੀ ਇਮੀਡੀਏਟਲੀ ਸਾਰਾ ਕੁਝ ਕਰਾਂਗੇ, ਤਾਂ ਉਹ ਚੀਜ਼ ਇਹਦੇ ਵਿੱਚ ਵੀ ਇੰਪਲੀਮੈਂਟ ਕਰਾਂਗੇ ਅਸੀਂ। ਇਹਦੇ ਵਿੱਚ ਵੀ ਇਹਦੀ ਸਾਰੀ ਜਿਹੜੀ ਪ੍ਰਾਪਰਟੀ ਜੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਤੇ ਜਿਹੜੀ ਡਰੱਗ ਸਮਗਲਰਾਂ ਦੀ ਇਹ ਜਾਇਦਾਦਾਂ ਜਿਹੜੀਆਂ ਇਹ ਬਣਾਉਂਦੇ ਨੇ ਉਹਨਾਂ ਨੂੰ ਜ਼ਬਤ ਕਰਨ ਦਾ ਜੋ ਪ੍ਰੋਸੈਸ ਆਪਾਂ ਚਲਾ ਰਹੇ ਹਾਂ, ਤੇ ਉਹਦੇ ਤਹਿਤ ਇਹਦੇ ਤੇ ਵੀ ਕਾਰਵਾਈ ਹੋਊਗੀ।
ਡਿਪਟੀ ਸਾਹਿਬ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਕਾਫੀ ਹਦਾਇਤਾਂ ਵੀ ਦਿੱਤੀ ਗਈ ਹੈ ਸਟਾਫ ਨੂੰ, ਲੇਕਿਨ ਹੁਣ ਤੱਕ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਵੱਡੇ ਮਗਰਮੱਛ ਕਿਤੇ ਨਾ ਕਿਤੇ ਹੈ ਉਹ ਟਰਾਈ ਸਿਟੀ, ਕਿਉਂਕਿ ਮੋਹਾਲੀ ਦਾ ਇਸ ਤਰ੍ਹਾਂ ਪਾਰਟ ਹੈ ਕਿ ਸੈਂਸਿਟਿਵ ਪਾਰਟ ਹੈ, ਬਾਰਡਰ ਏਰੀਆ ਪੈਂਦਾ ਹੈ, ਕਿਸ ਤਰ੍ਹਾਂ ਹੁਣ ਪੁਲਿਸ, ਕਿਉਂਕਿ ਨਾਈਟ ਦੀ ਪੈਟਰੋਲਿੰਗ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਜਿਹੜੇ ਵੱਡੇ ਮਗਰਮੱਛ ਨੇ।
ਜੀ। ਦੇਖੋ ਜੀ, ਇਹਦੇ ਵਿੱਚ ਇਹ ਹੈ ਕਿ ਅਸੀਂ ਜਿਹੜਾ ਹੈਗਾ ਟਾਈਮ ਟੂ ਟਾਈਮ ਇਹਦੇ ਤੇ ਐਕਸ਼ਨ ਚੱਲਦਾ ਰਿਹਾ। ਇਹ ਕੋਈ ਨਵੀਂ ਚੀਜ਼ ਨਹੀਂ ਅਸੀਂ ਸ਼ੁਰੂ ਕੀਤੀ ਹੈਗੀ। ਡਰੱਗ ਦੇ ਉੱਤੇ ਕਾਰਵਾਈ ਹੈ, ਸਾਡੀ ਰੂਟੀਨ ਦੀ ਐਕਸਰਸਾਈਜ਼ ਹੈ, ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਇਲੈਕਸ਼ਨ ਟਾਈਮ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਨੇ ਕਈ FIRs lodge ਕੀਤੀਆਂ ਨੇ, ਰਾਦਰ ਤੁਹਾਡੇ ਨਾਲ ਹੀ ਅਸੀਂ ਪ੍ਰੈਸ ਕਾਨਫਰੰਸਿਸ ਵੀ ਕੀਤੀਆਂ ਨੇ ਉਹਦੇ ਰਿਗਾਰਡਿੰਗ, ਠੀਕ ਹੈ। ਤੇ ਇਹ ਚੀਜ਼ ਜਿਹੜੀ ਹੈਗੀ ਹੈ ਹੁਣ ਇਹ ਤੂਲ ਇਸ ਕਰਕੇ ਵੀ ਪਕੜ ਜਾਂਦੀ ਹੈ ਵੀ ਇਹਦੇ ਵਿੱਚ ਦੇਖੋ ਹੁਣ ਮਤਲਬ ਸਾਡਾ ਤਾਂ ਡਿਪਾਰਟਮੈਂਟਲ ਜੋ ਐਕਸ਼ਨ ਹੈ ਅਸੀਂ ਲੈਂਦੇ ਹੀ ਆ, ਇਹਦੇ ਵਿੱਚ ਹੁਣ CM ਸਾਹਿਬ ਨੇ ਵੀ ਪ੍ਰੋਐਕਟਿਵਲੀ ਕੀਤਾ ਹੈ and he has also assured us complete support ਜੋ ਵੀ ਹੈਗੀ ਕਿ ਨਸ਼ਿਆਂ ਦੇ ਖਿਲਾਫ। ਤਾਂ ਉਹ ਸਾਰੀ ਚੀਜ਼ ਹੈ ਕਿ ਜਦੋਂ ਕ੍ਰਾਸ ਜਿਹਦੀ ਹੈਗੀ ਡਿਪਾਰਟਮੈਂਟ ਕੋਆਰਡੀਨੇਸ਼ਨ ਹੋਰ ਬੈਟਰ ਹੋਏਗੀ ਸਾਡੀ, ਲਾਈਕ ਅਸੀਂ ਹੁਣ ਜੇ ਕਿਸੇ ਦੀ ਜਾਇਦਾਦ ਅਟੈਚ ਕਰਾਉਣੀ ਹੈ ਉਹਦੇ ਉੱਤੇ ਕਾਰਵਾਈ ਕਰਾਂਗੇ ਤਾਂ ਸਿਵਲ ਮਹਿਕਮੇ ਤੋਂ ਸਾਨੂੰ ਪਹਿਲਾਂ ਵੀ ਸਪੋਰਟ ਸੀਗੀ, ਉਹ ਹੋਰ ਬੈਟਰ ਆ ਜਾਏਗੀ, ਕਿਉਂਕਿ ਹੁਣ ਇੱਕ ਟੌਪ ਤੋਂ ਜਿਸ ਤਰ੍ਹਾਂ ਇੱਕ ਮੈਸੇਜ ਹੈਗਾ ਤਾਂ that would be better for us। ਤਾਂ ਉਹ ਚੀਜ਼ ਜਿਹੜੀ ਹੈਗੀ ਹੈ ਉਹ ਸਾਰੀ ਕਾਰਵਾਈ ਕਰ ਰਹੇ ਹਾਂ। ਰਹੀ ਗੱਲ ਹੁਣ ਇਹਨੂੰ ਅਸੀਂ ਇੱਕ ਸਟੇਜ ਮੈਨਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸਟੇਜ ਮੈਨਰ ਦਾ ਕੀ ਮਤਲਬ ਹੈ ਜੀ ਵੀ ਜਿਹੜਾ ਤਾਂ ਲੋਕਲ ਲੈਵਲ ਡਰੱਗ ਪੈਡਲਰ ਹੈ, ਜਿਸ ਤਰ੍ਹਾਂ ਉਰੇ ਬੰਦਾ ਗਰਾਊਂਡ ਤੇ ਸਪਲਾਈ ਕਰ ਰਿਹਾ ਹੈ, ਉਹਨੂੰ ਨੈਬ ਕਰਕੇ ਪਹਿਲਾਂ ਤਾਂ ਲੋਕਲ ਸਪਲਾਈ ਨੂੰ ਤੋੜਨਾ ਜੀ, ਫਿਰ ਉਹ ਬੰਦਾ ਜਿੱਥੋਂ ਪਿੱਛੋਂ ਸਪਲਾਇਰ ਉਹਦਾ ਹੈਗਾ ਜਿਹੜਾ ਉਹਨੂੰ ਵੱਡਾ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਮਗਰਮੱਛ ਦੀ, ਜੋ ਵੱਡਾ ਸਮਗਲਰ ਹੈਗਾ, ਉਹਦੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਉਹਨੂੰ ਵੈਰੀਫਾਈ ਕਰਨਾ ਹੈ ਤੇ ਉਹਨੂੰ ਤੋੜਦੇ ਹੋਏ ਉਹ ਲਿੰਕ ਤੋੜਨਾ ਹੈ। ਅੱਗੇ ਕਿ ਜਿਹੜੇ ਇਹਨਾਂ ਨੂੰ ਜਿਨ੍ਹਾਂ ਨੂੰ ਸਪਲਾਈ ਕਰਦੇ ਸੀਗੇ, ਜਿਹੜੇ ਕੰਜ਼ਿਊਮਰ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਰਾਦਰ ਉਹਨਾਂ ਨੂੰ ਵੀ ਮੁੱਖ ਧਾਰਾ ਚ ਲਿਆਉਣ ਦੇ ਲਈ ਰਿਹੈਬਿਲਿਟੇਸ਼ਨ ਸੈਂਟਰਸ, ਓਟ ਕਲੀਨਿਕਸ, ਉਹ ਵੀ ਅਸੀਂ ਮੈਥਡ ਅਡਾਪਟ ਕਰਨਾ ਜੀ। ਸੋ ਇਹ ਜਿਹੜੀ ਮਲਟੀ ਪ੍ਰੋਂਗ ਸਟ੍ਰੈਟਜੀ ਹੈ, ਅਸੀਂ ਇਹਨੂੰ ਚਲਾ ਰਹੇ ਹਾਂ ਇਸ ਦੇ ਰਿਗਾਰਡਿੰਗ, ਉਹ ਇਸ ਕੇਸ ਦੇ ਵਿੱਚ ਵੀ ਅਸੀਂ ਫੋਲੋ ਕਰਾਂਗੇ। ਦੂਜੀ ਗੱਲ, ਬਾਕੀ ਜੋ ਹੈ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਅਸੀਂ ਵਾਰਡ ਵਾਰਡ ਜਾਂ ਰੈਜ਼ੀਡੈਂਟ ਵੈਲਫੇਅਰ ਜਿਹੜੀ RWA associations ਨੇ, ਉਹਨਾਂ ਨਾਲ ਵੀ ਅਸੀਂ ਮੀਟਿੰਗਸ ਕਰਨੀਆਂ ਨੇ, ਤਾਂ ਜੋ ਹੁਣ ਸਾਡੇ ਲਈ ਹੌਟਸਪੌਟ, ਕਿਉਂਕਿ ਮੋਹਾਲੀ ਦੇ ਵਿੱਚ ਘੱਟੋ ਘੱਟ ਸਾਡੇ ਜਿਹੜੇ ਸਾਡੇ ਏਰੀਆ ਦੇ ਵਿੱਚ, ਮੈਂ ਸਿਟੀ 1 ਦੇ ਵਿੱਚ ਕਹਾਂ ਤਾਂ ਸਾਡੇ ਕੋਲ ਕੋਈ ਇਹੋ ਜਿਹਾ ਹੌਟਸਪੌਟ ਨਹੀਂ ਹੈਗਾ ਵੀ ਜਿੱਥੇ ਤੁਸੀਂ ਕਹੋ ਵੀ ਬਹੁਤ ਪਤਾ ਨਹੀਂ ਕਿੰਨੀ ਸਮਗਲਰ ਬੈਠੇ ਨੇ। ਸਾਡੇ ਲਈ ਤਾਂ ਹੁਣ ਉਹ ਵੀ ਹੌਟਸਪੌਟ ਹੈ ਜਿੱਥੇ ਇੱਕ ਵੀ ਬੰਦਾ ਰਹਿ ਰਿਹਾ। ਅਸੀਂ ਤਾਂ ਜਿੱਥੇ ਮਤਲਬ ਕੋਈ ਕਹਿੰਦਾ ਨਾ ਵੀ ਫਲਾਣੇ ਬੰਦੇ ਤੋਂ ਲੈ ਕੇ ਆ ਸਕਦੇ ਹੋ, ਸਾਡੇ ਲਈ ਉਹ ਵੀ ਹੌਟਸਪੌਟ ਹੈ, ਚਾਹੇ ਇੱਕ ਬੰਦਾ ਉੱਥੇ ਸਪਲਾਈ ਕਰ ਰਿਹਾ। ਤਾਂ ਜੇ ਕੋਈ ਬੰਦਾ ਇੱਕ ਪਾਰਟਿਕੂਲਰ ਸਪੌਟ ਤੋਂ ਸਪਲਾਈ ਕਰ ਰਿਹਾ, ਸਾਡੇ ਲਈ ਉਹ ਹੌਟਸਪੌਟ ਹੈ। ਅਸੀਂ ਉਹ ਕੱਲੇ ਕੱਲੇ ਚੀਜ਼ ਨੂੰ ਹੀ ਖਤਮ ਕਰਨ ਦੇ ਉੱਤੇ ਸਾਡੀ ਹੁਣ ਜਿਹੜੀ ਹੈਗੀ ਹੈ ਨਵੀਂ ਡਾਇਰੈਕਸ਼ਨ ਹੈ, ਅਸੀਂ ਉਸ ਚੀਜ਼ ਨੂੰ ਖਤਮ ਕਰ ਰਹੇ ਹਾਂ।
ਸਰ, ਲੇਕਿਨ ਇਹ ਵੀ ਦੇਖਣ ਜਾ ਰਿਹਾ ਕਿ ਲਗਾਤਾਰ
ਗੱਲ ਇੰਨੀ ਹੈ ਕਿ ਜਿਸ ਤਰ੍ਹਾਂ ਹੁਣ ਜਿੰਨੇ ਕ੍ਰਿਮੀਨਲ ਸਮਾਰਟ ਹੋ ਰਹੇ ਨੇ, ਉਹਨੂੰ ਨੈਬ ਕਰਨ ਦੇ ਲਈ ਅਸੀਂ ਵੀ ਉਨੀ ਫਿਰ ਸਮਾਰਟਨੈਸ ਅਸੀਂ ਵੀ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਨੈਟ ਦੇ ਵਿੱਚ ਲਿਆਂਦਾ ਜਾਵੇ। ਠੀਕ ਹੈ, ਕ੍ਰਿਮੀਨਲ ਹਰ ਕੋਈ ਸੋਚਦਾ ਹੈ ਕਿ ਵੀ ਮੈਂ ਬਹੁਤ ਸਮਾਰਟ ਆ ਤੇ ਮੈਂ ਪੁਲਿਸ ਦੇ ਸ਼ਿਕੰਜੇ ਚੋਂ ਬਚ ਜਾਊਂਗਾ, ਬਟ ਕੋਈ ਨਾ ਕੋਈ ਲੂਪ ਹੋਲ ਕਿਤੇ ਨਾ ਕਿਤੇ ਰਹਿ ਜਾਂਦਾ ਹੈ ਜੀ, ਤੇ ਅਸੀਂ ਉਹ ਸਾਰੇ ਉਹਦੇ ਉੱਤੇ ਵਰਕ ਕਰਦੇ ਹੋਏ ਅਸੀਂ ਇੰਸ਼ੋਰ ਕਰ ਰਹੇ ਹਾਂ ਕਿ ਸਭ ਕਿਸੇ ਜਿਹੜੇ ਵੀ ਜਿੰਨੇ ਵੀ ਮੇਨ ਸਮਗਲਰ ਹੈਗੇ ਨੇ, ਉਹਨਾਂ ਨੂੰ ਸਜ਼ਾ ਦਵਾਈ ਜਾਵੇ।
Thank you.
Thank you.